ਭਗਤ ਪੂਰਨ ਸਿੰਘ ਨੂੰ ਪਿੰਗਲਵਾੜਾ ਖੜਾ ਕਰਨ ਲਈ ਸਮੇਂ ਦੀਆਂ ਸਰਕਾਰਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਭਾਈ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਕਰ ਰਿਹਾ। ਸੋਸ਼ਲ ਮੀਡੀਆ ਤੇ ਬਣਾ ਕੇ ਇਦਾਂ ਦੀਆਂ ਪੋਸਟਾਂ ਪਾ ਪਾ ਕੇ ਮਨੋਬਲ ਡੇਗਣ ਦੀ ਕੋਸ਼ਿਸ਼ ਕਰਦੇ, ਪਰ ਉਹ ਮਰਦ ਸੂਰਮੇ ਆਪਣਾ ਕੰਮ ਕਰੀ ਜਾ ਰਹੇ ਆ। ਜਿਨ੍ਹਾਂ ਨੇ ਬਜ਼ੁਰਗਾਂ ਦੀ ਸਾਂਭਣਾ, ਜਿਨ੍ਹਾਂ ਨੇ ਮੈਂਟਲ ਬੰਦੇ ਜਿਹੜੇ, ਜਿਨ੍ਹਾਂ ਨੂੰ ਘਰਾਂ 'ਚ ਲੋਕ ਸੰਗਲਾਂ ਨਾਲ ਬੰਨ੍ਹ ਬੰਨ੍ਹ ਕੇ, ਬਾਪ ਵਾਸਤੇ ਬੜਾ ਔਖਾ ਹੁੰਦਾ ਹੈ ਆਪਣੇ ਪੁੱਤ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਘਰ 'ਚ। ਆਪਣੇ ਬੱਚੇ ਨੂੰ ਜਿਹਨੂੰ ਮਾਂ ਨੇ ਖੁਦ ਪੈਦਾ ਕੀਤਾ ਹੋਵੇ, ਮਾਂ ਬਾਪ ਵਾਸਤੇ ਬੱਚਿਆਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣਾ ਬਹੁਤ ਔਖਾ ਹੁੰਦਾ ਹੈ। ਐਸੇ ਐਸੇ ਪਰਿਵਾਰਾਂ ਦੇ ਬੱਚੇ ਜਿਹੜੇ ਸੰਗਲਾਂ ਨਾਲ ਬੰਨ੍ਹ ਕੇ ਪਰਿਵਾਰਾਂ ਨੇ ਰੱਖੇ ਸੀ, ਉਹਨਾਂ ਨੂੰ ਸੰਗਲਾਂ ਤੋਂ ਆਜ਼ਾਦ ਕਰਕੇ ਉਹਨਾਂ ਨੂੰ ਸੋਹਣਾ ਜੀਵਨ ਦੇਣਾ, ਅੱਜ ਭਾਈ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਕਰ ਰਿਹਾ ਲੁਧਿਆਣੇ ਲਾਗੇ। ਤੁਸੀਂ ਕੀ ਸੋਚਦੇ ਹੋ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪੈਂਦਾ? ਕਈ ਬੰਦੇ ਜਿਹੜੇ ਘਰ ਆਪਣੀ ਸਕੀ ਮਾਂ ਨੂੰ ਪਾਣੀ ਦਾ ਗਲਾਸ ਦੇਣ ਤੋਂ ਵੀ ਕੰਨੀ ਕਤਰਾਉਂਦੇ ਆ, ਪੋਸਟਾਂ ਉਹ ਵੀ ਉਹਦੇ ਵਿਰੁੱਧ ਕਈ ਪਾਈ ਜਾਣਗੇ, ਪਰ ਪਰਵਾਹ ਨਹੀਂ ਕਰਨੀ। ਜਿਹੜੇ ਸੱਚ ਦੇ ਰਸਤੇ ਤੁਰਦੇ ਆ, ਸਮਾਂ ਯਾਦ ਕਰਦਾ। ਭਗਤ ਪੂਰਨ ਸਿੰਘ ਦੇ ਜਦੋਂ ਪਿੰਗਲਵਾੜਾ ਉਹਨਾਂ ਸ਼ੁਰੂ ਕੀਤਾ ਸੀ, ਸਮਾਨ ਚੁੱਕ ਕੇ ਲੈ ਜਾਂਦੇ ਸੀ ਲੋਕ, ਸਰਕਾਰਾਂ ਤਸ਼ੱਦਦ ਕਰਦੀਆਂ ਸੀ। ਤੁਸੀਂ ਵੇਖੀ ਹੋਣੀ ਆ ਜਿਹੜੀ ਭਗਤ ਪੂਰਨ ਸਿੰਘ ਦੇ ਨਾਂ ਤੇ ਫਿਲਮ ਬਣੀ ਸੀ, ਇਹ ਜਨਮ ਤੁਮਾਰੇ, ਇੱਕ ਵਾਰੀ ਵੇਖਿਓ, ਨੈੱਟ ਤੇ ਪਈ ਹੋਈ ਹੈ, ਉਹ ਵੇਖੀ ਹੈ ਨਾ ਸਾਰਿਆਂ? ਜਿਹਨਾਂ ਨਹੀਂ ਵੇਖੀ, ਵੇਖਿਓ ਜ਼ਰੂਰ ਅੱਜ ਉਹ ਮੂਵੀ ਵੇਖਿਓ, ਤੁਹਾਨੂੰ ਸਮਝ ਆਊਗੀ ਕਿ ਭਗਤ ਪੂਰਨ ਸਿੰਘ ਨੂੰ ਵੀ ਪਿੰਗਲਵਾੜਾ ਖੜਾ ਕਰਨ ਲਈ ਉਹ ਚੋਂ ਕੋਈ ਨਿੱਜੀ ਬੈਨੀਫਿਟ ਨਹੀਂ ਸੀ ਭਗਤ ਪੂਰਨ ਸਿੰਘ ਦਾ, ਕੋਈ ਨਿੱਜੀ ਲਾਭ ਨਹੀਂ ਸੀ ਉਹਦਾ, ਪਰ ਉਹਨਾਂ ਨੇ ਵੀ ਪਿੰਗਲਵਾੜਾ ਖੜਾ ਕਰਨ ਲਈ ਸਮੇਂ ਦੀਆਂ ਸਰਕਾਰਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਹਦਾ ਮਤਲਬ ਸਮਝ ਆ ਰਹੀ ਹੈ ਨਾ ਵੀ ਗੁਰੂ ਅਰਜਨ ਸਾਹਿਬ ਜੀ ਨੇ ਤੇ ਕਿਸੇ ਦਾ ਗੁਨਾਹ, ਕਿਸੇ ਦਾ ਨੁਕਸਾਨ ਕੀਤਾ ਹੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਭਲਿਓ ਤੁਹਾਡੇ ਘਰੋਂ ਤੁਹਾਡਿਆਂ ਬੱਚਿਆਂ ਦੀਆਂ ਬਰਾਤਾਂ ਜਾਣ, ਪਾਤਸ਼ਾਹ ਨੇ ਆਪਣੇ ਜਿਗਰ ਦੇ ਚਾਰ ਟੋਟੇ ਵਾਰਤੇ, ਤੁਹਾਨੂੰ ਤੇ ਪਾਤਸ਼ਾਹ ਦੇ ਚਰਨ ਧੋ ਧੋ ਕੇ ਪੀਣੇ ਚਾਹੀਦੇ, ਤੁਸੀਂ ਜੰਗਾਂ ਕਰਨ ਆ ਰਹੇ ਜੇ ਪਾਤਸ਼ਾਹ ਨਾਲ। ਅਹਿਸਾਨ ਫਰਾਮੋਸ਼ੀ ਦੀ ਵੀ ਕੋਈ ਹੱਦ ਹੁੰਦੀ ਹੈ। ਆਪ ਅਨਾਥ ਹੋਣਾ ਪ੍ਰਵਾਨ ਕਰ ਲਿਆ ਕਿ ਅਸੀਂ ਅਨਾਥ ਨਾ ਹੋਈਏ। 9.5 ਸਾਲ ਦੀ ਏਜ ਸੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸ਼ਹਾਦਤ ਦਾ ਜਾਮ ਪੀਂਦੇ ਨੇ, ਤੇ ਮਾਤਾ ਗੁਜਰ ਕੌਰ, 54 ਸਾਲ ਦੀ ਉਮਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੀ, ਤੇ ਮਾਤਾ ਗੁਜਰ ਕੌਰ 2-4 ਸਾਲ ਛੋਟੇ ਹੀ ਹੋਣਗੇ। ਕੀ ਏਜ ਸੀ ਜੀ ਮਾਤਾ ਗੁਜਰ ਕੌਰ ਜੀ ਦੀ ਜਦੋਂ ਆਪਣੀ ਝੋਲੀ ਵਿੱਚ ਆਪਣੇ ਪਤੀ ਦਾ ਸੀਸ ਪਵਾਇਆ ਹੋਏਗਾ ਮਾਤਾ ਜੀ ਨੇ? ਜਦੋਂ ਆਪਣੇ ਘਰਾਂ ਚੋਂ ਆਪਣੇ ਪੋਤਰਿਆਂ ਦੀਆਂ ਬਰਾਤਾਂ ਲੈ ਕੇ ਤੁਰਦੇ ਹੋ ਨਾ ਮੇਰੀਓ ਭੈਣੋ, ਆਪਣੇ ਜ਼ਿਹਨ ਵਿੱਚ ਸਵੇਰੇ ਮਾਤਾ ਗੁਜਰ ਕੌਰ ਦਾ ਧਿਆਨ ਲਿਆਇਆ ਕਰੋ, ਮਾਤਾ ਤੇਰਾ ਦੇਣ ਕਿੱਥੇ ਦੇਵਾਂਗੇ, ਜੇ ਅੱਜ ਸਾਡੇ ਘਰੋਂ ਸਾਡੇ ਪੋਤਰੇ ਦੀ, ਪੁੱਤ ਦੀ ਬਰਾਤ ਜਾ ਰਹੀ ਹੈ, ਇਹ ਸਿਹਰਾ ਅੱਜ ਤੁਹਾਡੇ ਸਿਰ ਤੇ ਬੱਝਾ, ਤੁਸੀਂ ਆਪਣੇ ਪੋਤਰੇ ਸਾਡੇ ਤੋਂ ਕੁਰਬਾਨ ਕੀਤੇ ਤੇ ਅੱਜ ਅਸੀਂ ਆਪਣੇ ਬੱਚੇ ਬੱਚੀਆਂ ਦੀਆਂ ਬਰਾਤਾਂ ਲੈ ਕੇ ਜਾ ਰਹੇ ਹਾਂ। ਸ਼ੁਕਰਾਨਾ ਕਰਿਆ ਕਰੋ ਉਸ ਦਾਤੇ ਦਾ, ਉਸ ਮਾਂ ਦਾ, ਉਸ ਬਾਪ ਦਾ, ਜਿਸ ਨੇ ਸਭ ਕੁਝ ਸਾਡੇ ਤੋਂ ਕੁਰਬਾਨ ਕਰ ਦਿੱਤਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਐਡਾ ਮਹਾਨ ਹੈ, ਉਹਨਾਂ ਦਾ ਨਾਮ ਲੈਂਦਿਆਂ ਹੀ ਨਾ ਇੱਕ ਵਾਰੀ ਬੰਦਾ ਜੋਸ਼ ਨਾਲ ਭਰ ਜਾਂਦਾ। ਸਾਡੇ ਤੇ ਨਿੱਕੀਆਂ ਨਿੱਕੀਆਂ ਘਟਨਾਵਾਂ ਆ ਜਾਣ, ਅਸੀਂ ਬੜੀ ਛੇਤੀ ਡੋਲ ਜਾਂਦੇ ਹਾਂ, ਨਰਵਸ ਹੋ ਜਾਂਦੇ ਹਾਂ। ਸਾਧ ਸੰਗਤ, ਆਪਾਂ ਘਰ ਬਣਾਉਂਦੇ ਹਾਂ, ਆਪਣੇ ਘਰ ਦੇ 5, 7, 10 ਜੀ ਹੋਣ, ਕਿਸੇ ਜੀ ਦਾ ਅੰਤਲਾ ਸਮਾਂ ਘਰ 'ਚ ਨਾ ਨਾ ਆਵੇ, ਇਕੱਠੇ ਰਹਿੰਦੇ ਹੋਈਏ ਤੇ ਲੋਕ ਕਹਿਣਗੇ ਇਹ ਕਿੱਦਾਂ ਦਾ ਘਰ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਰੇ ਇਕੱਠੇ ਬੈਠੇ ਹੋਣ, ਕਿਸੇ ਪਰਿਵਾਰ ਦਾ ਅੰਤਲਾ ਸਮਾਂ ਅਨੰਦਪੁਰ ਸਾਹਿਬ ਨਹੀਂ ਆਇਆ। ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਫਤਿਹਗੜ੍ਹ ਸਰਹੰਦ, ਗੁਰੂ ਤੇਗ ਬਹਾਦਰ ਸਾਹਿਬ ਦਿੱਲੀ, ਆਪ ਹਜੂਰ ਸਾਹਿਬ। ਸਿਰ ਝੁਕਦਾ ਪਾਤਸ਼ਾਹ, ਇੰਨਾ ਕੁਝ ਸਹਿਣ ਤੋਂ ਬਾਅਦ ਵੀ ਤੁਹਾਨੂੰ ਦੁਨੀਆ ਦੇ ਇਤਿਹਾਸ ਵਿੱਚ ਇਦਾਂ ਦੀ ਚੜ੍ਹਦੀ ਕਲਾ ਦੀ ਮਿਸਾਲ ਨਹੀਂ ਮਿਲੇਗੀ ਕਿ ਪਾਤਸ਼ਾਹ ਨੇ ਇੱਕ ਵੀ ਮਿਹਣਾ ਅਕਾਲ ਪੁਰਖ ਨੂੰ ਮਾਰਿਆ ਹੋਵੇ। ਸਿੱਖੋ, ਇਹ ਇਤਿਹਾਸ ਘਟਨਾਵਾਂ ਸੁਣਨ ਦਾ ਅਰਥ ਪਤਾ ਕੀ ਹੈ? ਜਦੋਂ ਤੁਹਾਡੇ ਤੇ ਮਾੜੀ ਮੋਟੀ ਕੋਈ ਮੁਸੀਬਤ ਪਵੇ, ਡੋਲਣਾ ਨਹੀਂ ਨਾ। ਇਹ ਨਹੀਂ ਵੀ ਮਹਾਰਾਜ ਮੈਂ ਤੇ ਛੱਡ ਕੇ ਤੇਰਾ ਦਰ ਉੱਥੇ ਚੱਲਿਆ, ਉੱਥੇ ਕੋਈ ਬਾਬਾ ਆਇਆ। ਐਸ ਦਰ ਨਾਲੋਂ ਵੱਡਾ ਕੋਈ ਦਰ ਨਹੀਂ। ਬੋਲੋ ਸਾਰੇ, ਐਸ ਦਰ ਨਾਲੋਂ ਸਾਚੇ ਸਾਹਿਬਾ ਕੀ ਨਹੀਂ ਹੈਗਾ ਤੁਹਾਡੇ ਘਰ। ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਸਾਨੂੰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਅੱਜ ਉਹਦੇ ਨਿਆਰੇ ਪੰਥ ਵਿੱਚ ਦੇਹਾਂ ਦੀ ਪੂਜਾ ਹੋ ਰਹੀ ਹੈ, ਦੇਹਾਂ ਦੀ, ਸਮਝਦੇ ਹੋ ਨਾ? ਨੈਟ ਭਰਿਆ ਪਿਆ, ਇੰਟਰਨੈਟ ਉੱਤੇ ਵੀਡੀਓ ਵੇਖੋ ਕੱਢ ਕੇ, ਆਪ ਹੀ ਲਿਆ ਕੇ ਫੁੱਲ ਦੇਣੇ ਪਰਿਵਾਰਾਂ ਨੂੰ, ਆਪ ਹੀ ਆਪਣੇ ਉੱਤੇ ਫੁੱਲ ਸਟਾਏ ਜਾ ਰਹੇ ਆ। ਸਪੈਸ਼ਲ ਬਾਬਿਆਂ ਵਾਸਤੇ ਗਦੇਲੇ ਵੱਖਰੇ ਲੱਗ ਰਹੇ ਆ, ਗੱਡੀ 'ਚ ਬਹਿੰਦੇ ਆ ਤਾਂ ਕੱਪੜਾ ਵੱਖਰਾ ਵਿਛਦਾ ਵਾ, ਫੁੱਲ ਵੱਖਰੇ ਸੁੱਟੇ ਜਾਂਦੇ, ਇੰਨੇ ਖੇਖਣ ਕਰਦੇ ਆ, ਦੁਹਾਈ ਰੱਬ ਦੀ। ਜਿਹੜੇ ਘਰ ਚੰਗੀ ਤਰ੍ਹਾਂ ਮਾਂ ਨਾਲ ਨਹੀਂ ਬੋਲਦੇ, ਆਪਣੇ ਪਿਤਾ ਨਾਲ ਨਹੀਂ ਬੋਲਦੇ, ਸਿੱਖੋ ਕਿਹੜੇ ਬੰਨੇ ਤੁਰੇ ਫਿਰਦੇ ਜੇ ਤੁਸੀਂ? ਯਾਰ ਲੋਕ ਕਰਮ ਕਾਂਡ ਕਰਨ, ਤੁਸੀਂ ਤੇ ਨਾ ਕਮ ਸੇ ਕਮ ਕਰੋ। ਏਸੀ ਦੇ ਵਿੱਚ ਵੀ ਪੱਖਾ ਝੱਲ ਰਿਹਾ ਜੇ ਉਹਨੂੰ।